ਕੈਬਨਿਟ ਮੰਤਰੀ ਤਰੁਣਪ੍ਰੀਤ ਸਿੰਘ ਸੋਂਦ ਦਾ ਕਹਿਣਾ ਹੈ ਕਿ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350ਵਾਂ ਸ਼ਹੀਦੀ ਦਿਹਾੜਾ ਪੂਰੀ ਸ਼ਰਧਾ ਤੇ ਸਤਿਕਾਰ ਦੇ ਨਾਲ ਮਨਾਇਆ ਜਾਵੇਗਾ। ਤਾਂ ਉੱਥੇ ਹੀ ਦੱਸ ਦਈਏ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਖੁਦ ਇਹਨਾਂ ਸਮਾਗਮਾਂ ਸੰਬੰਧੀ ਨਿਗਰਾਨੀ ਰੱਖ ਰਹੇ ਨੇ ਤੇ ਉੱਥੇ ਮਾਨ ਸਰਕਾਰ ਦੀ ਪੂਰੀ ਕੈਬਨਿਟ ਅਥਾਹ ਸੇਵਾ ਭਾਵਨਾ ਦੇ ਨਾਲ ਸਹਿਯੋਗ ਕਰੇਗੀ।
ਜਿਵੇਂ ਕਿ ਤੁਸੀਂ ਸਾਰੇ ਜਣੇ ਜਾਣਦੇ ਹੋ ਕਿ ਨਵੰਬਰ ਮਹੀਨੇ ਦੇ ਵਿੱਚ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ 350 ਸਾਲਾ ਸ਼ਹੀਦੀ ਦਿਹਾੜਾ ਆ ਰਿਹਾ ਹੈ। ਉਸ ਨੂੰ ਮੁੱਖ ਰੱਖਦੇ ਹੋਏ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਉਹਨਾਂ ਦੀ ਸਮੁੱਚੀ ਕੈਬਨਿਟ ਦੀ ਟੀਮ ਨੇ ਰਲ ਕੇ ਇੱਕ ਫੈਸਲਾ ਕੀਤਾ ਕਿ ਅਸੀਂ ਮਹਾਰਾਜ ਨੂੰ ਆਪਣੀ ਸ਼ਰਧਾ ਭੇਂਟ ਕਰਦੇ ਹੋਏ ਇਹ ਜਿਹੜਾ 350 ਸਾਲਾ ਸ਼ਹੀਦੀ ਦਿਹਾੜਾ ਹੈ, ਉਹਨੂੰ ਅਸੀਂ ਵੱਡੇ ਸਮਾਗਮ ਦੇ ਰੂਪ 'ਚ, ਰਾਜ ਪੱਧਰੀ ਸਮਾਗਮ ਦੇ ਰੂਪ 'ਚ ਮਨਾਵਾਂਗੇ, ਜਿਹਦੇ ਚੱਲਦੇ 19 ਨਵੰਬਰ ਤੋਂ ਇਹ ਸਮਾਗਮ ਸ਼ੁਰੂ ਹੋਣੇ ਨੇ ਔਰ 25 ਨਵੰਬਰ ਤੱਕ ਇਹ ਸਮਾਗਮ ਚੱਲਣੇ ਨੇ। ਇਸ ਦੌਰਾਨ ਚਾਰ ਯਾਤਰਾਵਾਂ, ਧਾਰਮਿਕ ਯਾਤਰਾਵਾਂ ਜਿਹੜੀਆਂ ਨੇ, ਬੜੀ ਪਵਿੱਤਰਤਾ ਦੇ ਨਾਲ ਮਰਿਆਦਾ ਨੂੰ, ਹਰ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਕੱਢੀਆਂ ਜਾਣਗੀਆਂ। ਔਰ ਇਹ ਚਾਰੇ ਯਾਤਰਾਵਾਂ ਪੰਜਾਬ ਦੇ ਵੱਖ-ਵੱਖ ਹਿੱਸਿਆਂ ਚੋਂ, ਮਾਝਾ, ਮਾਲਵਾ, ਦੁਆਬਾ ਖੇਤਰ ਚੋਂ ਇਹ ਚੱਲਣਗੀਆਂ ਔਰ ਇੱਕ ਯਾਤਰਾ ਸ਼੍ਰੀਨਗਰ ਤੋਂ ਵੀ ਚੱਲੂਗੀ, ਜਿਹੜੀ ਕਿ 22 ਤਰੀਕ ਦੀ ਸ਼ਾਮ ਨੂੰ, 22 ਨਵੰਬਰ ਦੀ ਸ਼ਾਮ ਨੂੰ 7-8 ਵਜੇ ਦੇ ਕਰੀਬ ਜਾ ਕੇ ਸਾਰੀਆਂ ਯਾਤਰਾਵਾਂ ਨੇ ਜਿਹੜੀਆਂ ਸ਼੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਤੇ ਜਾ ਕੇ ਇਹ ਸਮਾਪਨ ਹੋਣਗੀਆਂ। ਤੇ ਉਸ ਤੋਂ ਬਾਅਦ ਚੋਂ 23 ਤਰੀਕ ਨੂੰ, 24 ਤਰੀਕ ਨੂੰ ਤੇ 25 ਤਰੀਕ ਨੂੰ ਇਹ 3 ਦਿਨ ਦਾ ਜਿਹੜਾ ਵੱਡਾ ਸਮਾਗਮ ਹੈ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਵਿਖੇ ਹੋਊਗਾ। ਔਰ ਇਸ ਦੌਰਾਨ ਅਸੀਂ ਚਾਰ ਜਿਹੜੇ ਮੁੱਖ ਸਥਾਨ ਨੇ, ਜਿਹਦੇ 'ਚ ਸ਼੍ਰੀ ਅੰਮ੍ਰਿਤਸਰ ਸਾਹਿਬ, ਬਾਬਾ ਬਕਾਲਾ ਸਾਹਿਬ ਜਿੱਥੇ ਅੱਜ ਆਪਾਂ ਇਕੱਤਰਿਤ ਹੋਏ ਹਾਂ ਇਹ ਸਥਾਨ, ਤੇ ਪਟਿਆਲਾ ਤੇ ਇੱਕ ਸਾਡਾ ਜਿਹੜਾ ਹੈ ਸਥਾਨ ਸ਼੍ਰੀ ਅਨੰਦਪੁਰ ਸਾਹਿਬ, ਇਹ ਚਾਰ ਸਥਾਨਾਂ ਦੇ ਉੱਤੇ ਜਿਹੜੇ ਨੇ ਵੱਡੇ ਸਟੇਟ ਪੱਧਰ ਤੇ ਸਮਾਗਮ ਕੀਤੇ ਜਾਣਗੇ। ਉਸ ਦੇ ਸੰਬੰਧ ਦੇ ਵਿੱਚ ਅੱਜ ਅਸੀਂ ਬਾਬਾ ਬਕਾਲਾ ਸਾਹਿਬ ਵਿਖੇ ਅੱਜ ਇਹ ਤੀਜੀ ਮੀਟਿੰਗ ਅਸੀਂ ਕਰ ਰਹੇ ਹਾਂ। ਪਹਿਲੀ ਮੀਟਿੰਗ ਅਸੀਂ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਕੀਤੀ, ਦੂਸਰੀ ਮੀਟਿੰਗ ਅਸੀਂ ਕੱਲ੍ਹ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਕੀਤੀ। ਅੱਜ ਦੀ ਇਹ ਜਿਹੜੀ ਸਾਡੀ ਤੀਜੀ ਮੀਟਿੰਗ ਆ ਬਾਬਾ ਬਕਾਲਾ ਸਾਹਿਬ ਵਿਖੇ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਮੇਰੇ ਨਾਲ ਮੇਰੇ ਕੈਬਨਿਟ ਦੇ ਸਾਥੀ ਸਾਡੇ ਵੱਡੇ ਵੀਰ ਈਟੀਓ ਹਰਭਜਨ ਸਿੰਘ ਜੀ ਮੇਰੇ ਨਾਲ ਬੈਠੇ ਨੇ, ਸਾਡੇ ਟੂਰਿਜ਼ਮ ਐਂਡ ਕਲਚਰ ਦੇ ਐਡਵਾਈਜ਼ਰ ਡਿਪਾਰਟਮੈਂਟ ਦੇ ਦੀਪਕ ਬਾਲੀ ਜੀ ਮੇਰੇ ਨਾਲ ਬੈਠੇ ਨੇ, ਬਾਬਾ ਬਕਾਲਾ ਸਾਹਿਬ ਤੋਂ ਨੁਮਾਇੰਦਗੀ ਕਰਦੇ ਵਿਧਾਨ ਸਭਾ 'ਚ ਸਾਡੇ ਵਿਧਾਇਕ ਦਲਬੀਰ ਸਿੰਘ ਜੀ ਟੌਂਗ ਸਾਹਿਬ ਨਾਲ ਬੈਠੇ ਨੇ ਔਰ director tourism and culture Sanjeev Tiwari ji, deputy commissioner Sakshi Sahni ji, SSP Maninderjit Singh ji, ਸਾਰੇ ਜਣੇ ਸਮੂਹ ਅੱਜ ਸਾਰੇ ਜਿੰਨੇ ਡਿਪਾਰਟਮੈਂਟ ਨੇ ਪੰਜਾਬ ਸਰਕਾਰ ਦੇ ਸਾਰੇ ਡਿਪਾਰਟਮੈਂਟਾਂ ਦੇ ਅੱਜ ਜ਼ਿਲ੍ਹਾ ਪੱਧਰ ਦੇ ਅਧਿਕਾਰੀ ਅੱਜ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਏ ਨੇ ਔਰ ਉਰੋਂ ਸਰਕਾਰ ਵੱਲੋਂ ਕਲੀਅਰ ਹਦਾਇਤਾਂ ਉਹਨਾਂ ਨੂੰ ਜਾਰੀ ਕੀਤੀਆਂ ਗਈਆਂ ਨੇ ਕਿ ਮਰਿਆਦਾ ਨੂੰ ਮੁੱਖ ਰੱਖਦੇ ਹੋਏ, ਪਵਿੱਤਰਤਾ ਨੂੰ ਮੁੱਖ ਰੱਖਦੇ ਹੋਏ ਇਹ ਜਿਹੜੇ ਸਮਾਗਮ ਨੇ ਆਪਾਂ ਜਿਹੜੇ ਨੇ ਸਟੇਟ ਪੱਧਰ ਦੇ ਉੱਤੇ ਕਰਵਾਉਣੇ ਨੇ। ਔਰ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਇਸ ਪ੍ਰੋਗਰਾਮ ਨੂੰ ਪਰਸਨਲੀ ਤੌਰ ਤੇ ਮੋਨੀਟਰ ਕਰ ਰਹੇ ਨੇ, ਡੇਲੀ ਦੀ ਡੇਲੀ ਇਹਦੀ ਅਪਡੇਟ ਲੈ ਰਹੇ ਨੇ। ਔਰ ਅਸੀਂ ਆਪਣੇ ਆਪ ਨੂੰ ਸੁਭਾਗ ਭਰਿਆ ਸਮਝਦੇ ਹਾਂ ਕਿ ਸਾਡੇ ਇਸ ਕਾਲ, ਜਿਹੜਾ ਸਾਡਾ ਇਹ ਇੱਕ ਰਾਜਕਾਲ ਚੱਲ ਰਿਹਾ, ਇਹਦੇ ਵਿੱਚ ਗੁਰੂ ਮਹਾਰਾਜ ਦੀ ਅਪਾਰ ਕਿਰਪਾ ਹੋਈ ਹੈ ਇਹ ਕਿ 350 ਸਾਲਾ ਮਹਾਰਾਜ ਦਾ ਇਹ ਐਡਾ ਵੱਡਾ ਜੋ ਦਿਹਾੜਾ ਹੈ, ਇਹ ਮਨਾਉਣ ਦਾ ਸਾਨੂੰ ਇਹ ਸਬੱਬ ਪ੍ਰਾਪਤ ਹੋਇਆ। ਸੋ ਸਾਰੇ ਰਲ ਮਿਲ ਕੇ ਸੇਵਾਦਾਰ ਬਣ ਕੇ ਅਸੀਂ ਇਹ ਜੋ ਦਿਹਾੜਾ ਮਨਾਵਾਂਗੇ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਮਹਾਰਾਜ ਦੀ ਜਿੰਨੀ ਸਵਾਸਾ ਰੂਪੀ ਪੂੰਜੀ ਸੀ, ਉਹਦੇ ਵਿੱਚੋਂ ਸਭ ਤੋਂ ਵੱਧ ਸਮਾਂ ਮਹਾਰਾਜ ਨੇ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ 26 ਸਾਲ 9 ਮਹੀਨੇ ਤੇ 13 ਦਿਨ ਇਸ ਧਰਤੀ ਦੇ ਉੱਤੇ ਗੁਜ਼ਾਰੇ ਨੇ। ਸੋ ਇਹ ਬਹੁਤ ਵੱਡੀ, ਬੜੀ ਵੱਡੀ ਮਹਾਨ ਧਰਤੀ ਹੈ, ਜਿੱਥੇ ਇੱਕ ਚੱਪੇ ਚੱਪੇ ਦੇ ਉੱਤੇ ਵੀ ਮਹਾਰਾਜ ਦੇ ਜਾਣੀ ਕਿ ਜਿਹੜੇ ਚਰਨ ਛੋਹ ਪ੍ਰਾਪਤ ਇਹ ਧਰਤੀ ਹੈ। ਸੋ ਉਰੇ ਵੈਸੇ ਵੀ ਬਾਬਾ ਬਕਾਲਾ ਸਾਹਿਬ ਦੀ ਧਰਤੀ ਦੇ ਉੱਤੇ ਰੱਖੜ ਪੁੰਨਿਆ ਦਾ ਜਿਹੜਾ ਬਹੁਤ ਵੱਡਾ ਮੇਲਾ ਜਿਹੜਾ ਆਏ ਸਾਲ ਕਰਵਾਇਆ ਜਾਂਦਾ ਹੈ। ਸੋ ਪੂਰਾ ਪ੍ਰਸ਼ਾਸਨ ਔਨ ਟੋਜ਼ ਹੈ, ਪੂਰੇ ਪ੍ਰਸ਼ਾਸਨ ਨੂੰ ਹਦਾਇਤਾਂ ਜਾਰੀ ਹੋ ਚੁੱਕੀਆਂ।